ਸ਼੍ਰੋਮਣੀ Akali Dal ਦੀਆਂ ਕੋਈ ਬਾਹਾਂ ਨਹੀਂ ਆਕੜੀ ਵੀਆਂ। ਸੱਚਾਈ ਇਹ ਹੈ ਵੀ ਅਸੀਂ ਸਮਝੌਤੇ ਬਿਨਾਂ ਜੀ ਬਚਦੇ ਹੀ ਨਹੀਂ। ਸਾਡਾ ਤਾਂ ਇਹੀ ਹੈ ਵੀ ਅਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪੰਜਾਬ ਦਾ ਮੁੱਖ ਮੰਤਰੀ ਦੇਖਣਾ ਚਾਹ ਰਹੇ।
ਉਹਦੇ ਲਈ ਚਾਹੇ ਕੁਝ ਵੀ ਕਰਨਾ ਪਵੇ। ਲੋਕ ਤਾਂ ਇੱਥੇ ਵੀ ਕਹਿ ਸਕਦੇ ਨੇ ਕਿ ਹੁਣ ਦੇਖਿਓ ਅਕਾਲੀ ਥੁੱਕ ਕੇ ਚੱਟਣਗੇ।
ਕਿ ਕਿੱਦਾਂ ਚੱਟਣਗੇ ਜੀ?
ਪਹਿਲਾਂ ਵਿਰੋਧ, ਪਹਿਲਾਂ ਸੁਣੋ ਸੁਣੋ, ਮੈਂ
ਸਿਧਾਂਤ ਮੈਂ ਤੁਸੀਂ ਇਤਿਹਾਸ ਕੱਢੋ ਮੁਗਲਾਂ ਤੋਂ ਲੈ ਕੇ ਅੱਜ ਤੱਕ, ਹਾਂ, ਮੁਗਲਾਂ ਤੋਂ ਲੈ ਕੇ ਹੁਣ ਤੱਕ ਸਮਝੌਤੇ ਹੁੰਦੇ ਆਏ ਆ।
ਦੱਸਦਾ ਬਾਈ ਜੀ, ਇਤਿਹਾਸ ਤੇ ਵੀ ਆਵਾਂਗੇ, ਇਤਿਹਾਸ ਤੇ ਵੀ ਆਵਾਂਗੇ। ਮੈਂ ਦੱਸਦਾ।
ਸ਼੍ਰੋਮਣੀ Akali Dal ਕੋਈ ਇਹੋ ਜਿਹੀ ਗੱਲ ਨਹੀਂ ਕਰੂਗਾ ਜਿਹੜੀ ਪੰਜਾਬ ਦੇ ਹੱਕ 'ਚ ਨਾ ਹੋਵੇ।
captain amrinder singh ਦਾ ਜਦੋਂ ਬਿਆਨ ਆਉਂਦਾ ਕਿ ਗੱਠਜੋੜ ਹੋਣਾ ਚਾਹੀਦਾ ਜਾਂ ਹੋ ਸਕਦਾ, ਸੁਖਬੀਰ ਸਿੰਘ ਬਾਦਲ ਕੀ ਕਹਿ ਰਹੇ ਨੇ ਕਿ ਗੱਠਜੋੜ ਹੋਣਾ ਹੈ?
ਜੋ ਪੰਜਾਬ ਨਾਲ ਖੜੇਗਾ ਸ਼੍ਰੋਮਣੀ Akali Dal ਉਹਦੇ ਨਾਲ ਸਮਝੌਤਾ ਵੀ ਕਰੇਗਾ, ਕਿਉਂਕਿ ਜੇ ਪਿਛਲੇ ਸਮੇਂ 'ਚ ਸਮਝੌਤੇ ਰਹੇ ਤਾਂ ਪੰਜਾਬ 'ਚ ਇੱਕ ਹਿੰਦੂ ਸਿੱਖ ਏਕਤਾ ਦੀ ਭਾਈਚਾਰਕ ਸਾਂਝ, ਇੱਕ ਪੰਜਾਬ ਦੀ ਡਿਵੈਲਪਮੈਂਟ, ਇੱਕ ਪੰਜਾਬ ਦਾ ਲਾਅ ਐਂਡ ਆਰਡਰ।
105 ਸਾਲ ਪੁਰਾਣੀ ਸਾਡੀ ਸਿਆਸੀ ਪਾਰਟੀ ਜਿਹੜੇ ਸਾਡੇ ਪੰਜਾਬ ਦੇ ਹਿੱਤਾਂ ਦੀ ਰਖਵਾਲੀ ਕਰਨ ਦਾ ਦਾਅਵਾ ਕਰਦੀ ਹੈ, ਉਹਨਾਂ ਨੂੰ ਗੱਠਜੋੜ ਦੀ ਲੋੜ ਕਿਉਂ ਪੈ ਰਹੀ ਆ? 2027 ਦੀਆਂ ਵਿਧਾਨ ਸਭਾ ਚੋਣਾਂ ਦੇ ਲਈ Akali Dal ਤੇ ਭਾਰਤੀ ਜਨਤਾ ਪਾਰਟੀ ਨੂੰ ਇਕੱਠੇ ਹੋਣਾ ਚਾਹੀਦਾ ਹੈ, ਇਹ ਕਹਿਣਾ ਹੈ ਪੰਜਾਬ ਦੇ ਸਾਬਕਾ ਮੁੱਖ ਮੰਤਰੀ captain amrinder singh ਦਾ। ਪਰ ਇਸ ਸਭ ਦੇ ਵਿਚਾਲੇ BJP ਦੇ ਕਾਫੀ ਲੀਡਰ ਇਸ ਗੱਠਜੋੜ ਦਾ ਵਿਰੋਧ ਕਰ ਰਹੇ ਨੇ। ਪਰ captain amrinder singh ਦੇ ਇਸ ਬਿਆਨ ਦੇ ਨਾਲ ਸਿਆਸੀ ਚਰਚੇ ਪੰਜਾਬ ਦੇ ਵਿੱਚ ਤੇਜ਼ ਹੋ ਗਏ ਨੇ ਕਿ ਹੁਣ ਇਹ ਪਾਰਟੀਆਂ ਦੁਬਾਰਾ ਫੇਰ ਇੱਕ ਦੂਜੇ ਦੀ ਬੇੜੀ ਦੇ ਵਿੱਚ ਸਵਾਰ ਹੋਣਗੀਆਂ ਤਾਂ ਜੋ 2027 ਦਾ ਕਿਲਾ ਫਤਿਹ ਹੋ ਸਕੇ। ਆਖਰ ਗੱਠਜੋੜ ਵਾਕਈ ਹੋਣ ਵਾਲਾ ਹੈ ਜਾਂ ਫਿਰ ਇਹ ਬਿਆਨ ਸਿਰਫ ਇੱਕ ਬਿਆਨ ਬਣ ਕੇ ਹੀ ਰਹਿ ਜਾਊਗਾ? ਇਸ ਮੁੱਦੇ ਤੇ ਸਾਡੇ ਨਾਲ ਵਿਧਾਨ ਸਭਾ ਹਲਕਾ ਮੋਹਾਲੀ ਦੇ Akali Dal ਹਲਕਾ ਇੰਚਾਰਜ ਪ੍ਰਵਿੰਦਰ ਸਿੰਘ ਸੋਹਾਣਾ ਮੌਜੂਦ ਨੇ। ਗੱਲਬਾਤ ਅਕਾਲੀ ਭਾਜਪਾ ਗੱਠਜੋੜ ਨੂੰ ਲੈ ਕੇ ਸੋਹਾਣਾ ਉਹਨਾਂ ਦੇ ਨਾਲ। ਬਾਈ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੁਬਾਰਾ ਫੇਰ ਦੂਜੇ ਭਰਾ ਦੇ ਕੋਲ ਜਾ ਰਹੇ ਹੋ?
ਦੇਖੋ ਜੀ, ਕਿਉਂਕਿ ਸ਼੍ਰੋਮਣੀ Akali Dal 105 ਸਾਲ ਪੁਰਾਣੀ ਪਾਰਟੀ ਹੈ। ਸਾਡਾ ਜਿਹੜਾ ਇਤਿਹਾਸ ਹੈ, ਸਾਨਾ ਮਤੀ ਹੈ ਮਾਨਾ, ਯਾਨੀ ਕਿ ਸ਼੍ਰੋਮਣੀ Akali Dal ਦਾ ਉਹ ਇਤਿਹਾਸ ਹੈ ਜਿਹੜੀ ਖੂਨ ਸਿਰਜ ਕੇ ਸਾਡੇ ਬਜ਼ੁਰਗਾਂ ਨੇ ਇਹ ਪਾਰਟੀ ਦੀ ਜਿਹੜੀ ਹੋਂਦ 'ਚ ਲੈ ਕੇ ਆਂਦੀ ਸੀਗੀ। ਔਰ ਸਾਨੂੰ ਸਭ ਤੋਂ ਪਹਿਲਾਂ ਪੰਜਾਬ ਹੈ, ਇਹਦੇ ਵਾਸਤੇ ਸਾਡੇ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਔਰ ਬੀਬਾ ਹਰਸਿਮਰਤ ਬਾਦਲ ਜੀ ਨੇ ਬੜੇ, ਕਿਉਂਕਿ ਹਰੇਕ ਮੁੱਦੇ ਤੇ ਤੁਸੀਂ ਇਹ ਲਓ, ਉਹ ਲੋਕ ਸਭਾ ਦੇ ਵਿੱਚ ਇੱਕੋ ਇੱਕ ਪੰਜਾਬ ਦੀ ਧੀ ਹੈ ਜਿਹੜੀ ਹਰੇਕ ਮੁੱਦੇ ਤੇ ਪੰਜਾਬ ਦੀ ਕੋਈ ਵੀ ਗੱਲ ਹੋਵੇ ਉਹ ਬਖੂਬੀ ਆਪਣਾ ਪੱਖ ਵੀ ਰੱਖਦੇ ਆ ਔਰ ਜਿੱਥੇ ਵਿਰੋਧ ਕਰਨ ਦੀ ਲੋੜ ਪਵੇ ਉੱਥੇ ਵਿਰੋਧ ਵੀ ਕਰਦੇ ਆ। ਸਾਨੂੰ ਜਿਹੜਾ ਗੱਠਜੋੜ ਹੈ ਕੋਈ ਅਹਿਮੀਅਤ ਨਹੀਂ ਰੱਖਦਾ। ਸਾਨੂੰ ਸਭ ਤੋਂ ਪਹਿਲਾਂ ਪੰਜਾਬ ਹੈ, ਫਿਰ ਪੰਜਾਬ ਦੇ ਮੁੱਦੇ ਹੈ, ਫਿਰ ਉਸ ਤੋਂ ਅੱਗੇ ਗੱਠਜੋੜ ਹੈ।
ਠੀਕ ਹੈ ਨਾ? ਇਹ ਹੈ।
ਅੰਦਰੂਨੀ ਗੱਲਾਂ ਕੀ ਨੇ? ਮੈਂ ਇੱਥੇ ਜਵਾਬ ਤੁਹਾਡੇ ਤੋਂ ਸਿੱਧਾ ਚਾਹੂੰਗਾ। ਸੁਖਬੀਰ ਸਿੰਘ ਬਾਦਲ ਦੇ ਨਾਲ ਇਸ ਮੁੱਦੇ ਤੇ ਗੱਲਬਾਤ ਹੋਈ ਹੋਊ। captain amrinder singh ਦਾ ਜਦੋਂ ਬਿਆਨ ਆਉਂਦਾ ਕਿ ਗੱਠਜੋੜ ਹੋਣਾ ਚਾਹੀਦਾ ਜਾਂ ਹੋ ਸਕਦਾ, ਕਨਸੋਹਾਂ ਲਗਾਤਾਰ ਚੱਲ ਰਹੀਆਂ ਨੇ ਪਿਛਲੇ 1 ਸਾਲ ਤੋਂ ਜੇਕਰ ਦੇਖਿਆ ਜਾਵੇ, ਕਦੇ ਕੋਈ ਲੀਡਰ ਕੁਝ ਬੋਲਦਾ ਗੱਠਜੋੜ ਬਾਰੇ, ਕਦੇ ਕੋਈ। ਸੁਖਬੀਰ ਸਿੰਘ ਬਾਦਲ ਕੀ ਕਹਿ ਰਹੇ ਨੇ ਕਿ ਗੱਠਜੋੜ ਹੋਣਾ ਹੈ?
ਦੇਖੋ, ਇਹ ਦੋ ਗੱਲਾਂ। ਪਹਿਲਾਂ ਤੁਸੀਂ ਗੱਲ ਕਰੀਏ ਕੈਪਟਨ ਸਾਹਿਬ ਦੇ ਬਿਆਨ ਦੀ। ਕੈਪਟਨ ਸਾਹਿਬ ਦਾ ਬਿਆਨ ਉਹ ਨਿੱਜੀ ਹੈ, ਕੋਈ ਪਾਰਟੀ ਪਲੇਟਫਾਰਮ ਤੇ ਬਿਆਨ ਨਹੀਂ ਹੈਗਾ।
BJP ਨਾਲ ਕੋਈ ਸੰਬੰਧ ਨਹੀਂ ਉਸ ਬਿਆਨ ਦਾ।
ਦੇਖੋ, ਮੇਰੇ ਖਿਆਲ ਨਾਲ ਉਹਨਾਂ ਨੇ ਉਹ ਬਿਆਨ ਜੋ ਪੰਜਾਬ 'ਚ ਫੀਡਬੈਕ ਉਹਨਾਂ ਨੂੰ ਮਿਲ ਰਹੀ ਹੈ, ਉਹ ਦੋ ਦਫਾ ਪੰਜਾਬ ਦੇ ਮੁੱਖ ਮੰਤਰੀ ਰਹੇ, ਮੈਂਬਰ ਪਾਰਲੀਮੈਂਟ ਰਹੇ ਤੇ ਹੋਰ ਉਹਨਾਂ ਦੇ ਧਰਮ ਪਤਨੀ ਸੈਂਟਰ 'ਚ ਵਜ਼ੀਰ ਰਹੇ, ਜੋ ਪੰਜਾਬੀਆਂ ਦੀ ਉਹਨਾਂ ਕੋਲ ਕੋਈ ਫੀਡਬੈਕ ਆਈ ਹੋਣੀ, ਉਹਨਾਂ ਦੀ ਵਰਕਰਾਂ ਦੀ ਆਈ ਹੋਣੀ, ਉਹ ਉਹਨਾਂ ਨੇ ਇੱਕ ਪੱਤਰਕਾਰ ਰਾਹੀਂ, ਇੱਕ ਮੀਡੀਆ ਰਾਹੀਂ ਉਹਨੂੰ ਜਨਤਕ ਕਰਿਆ। ਉਹਨਾਂ ਨੇ ਆਪਣੀ ਮਨ ਦੀ ਗੱਲ ਕਹੀ ਹੈ, ਜੋ ਹਰੇਕ ਬੰਦੇ ਦੀ ਮਨ ਦੀ ਗੱਲ ਹੁੰਦੀ ਹੈ, ਉਹਨਾਂ ਨੇ ਉਹ ਮਨ ਦੀ ਗੱਲ ਕਹੀ। ਤੇ ਦੂਜੀ ਰਹੀ ਗੱਲ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਅਜੇ ਤੱਕ ਸਾਡੇ ਨਾਲ ਕੋਈ ਵੀ ਵਿਦਇਨ ਪਾਰਟੀ ਕੋਈ ਇਸ ਗੱਲ ਤੇ ਵਿਚਾਰ ਚਰਚਾ ਨਹੀਂ ਹੋਈ ਕਿ ਸਾਨੂੰ ਗੱਠਜੋੜ ਕਰਨਾ ਚਾਹੀਦਾ, ਨਹੀਂ ਕਰਨਾ ਚਾਹੀਦਾ। ਜਿਸ ਦਿਨ ਇਸ ਮੁੱਦੇ ਤੇ ਗੱਲ ਹੋਈ, ਤੁਹਾਨੂੰ ਤੁਹਾਡੇ ਮਾਧਿਅਮ ਰਾਹੀਂ ਅਸੀਂ ਸਾਰੀ ਗੱਲ ਜਨਤਕ ਕਰਾਂਗੇ, ਕਿਉਂਕਿ ਇਹ ਵੱਡੇ ਲੈਵਲ ਦੀ ਗੱਲ ਹੈ। ਇਹ ਸਾਡੀ ਕੋਰ ਕਮੇਟੀ ਬਣੀ ਹੋਈ ਹੈ, ਸਾਡੇ ਪ੍ਰਧਾਨ ਸਾਹਿਬ ਦੀ ਕੋਰ ਟੀਮ ਹੈ, ਉਹਨਾਂ ਨੇ ਉਹਦੇ 'ਚ ਫੀਡਬੈਕ ਲੈ ਕੇ ਜੋ ਵੀ ਪੰਜਾਬ ਦੇ ਹਿੱਤ 'ਚ ਹੋਏਗਾ, ਜੋ ਪੰਜਾਬ ਨਾਲ ਖੜੇਗਾ, ਸ਼੍ਰੋਮਣੀ akali dal ਉਹਦੇ ਨਾਲ ਸਮਝੌਤਾ ਵੀ ਕਰੇਗਾ। ਕਿਉਂਕਿ ਜੇ ਪਿਛਲੇ ਸਮਿਆਂ 'ਚ ਸਮਝੌਤੇ ਰਹੇ ਤਾਂ ਪੰਜਾਬ 'ਚ ਇੱਕ ਹਿੰਦੂ ਸਿੱਖ ਏਕਤਾ ਦੀ ਭਾਈਚਾਰਕ ਸਾਂਝ, ਇੱਕ ਪੰਜਾਬ ਦੀ ਡਿਵੈਲਪਮੈਂਟ, ਇੱਕ ਪੰਜਾਬ ਦਾ ਲਾਅ ਐਂਡ ਆਰਡਰ, ਤੁਸੀਂ ਇਹ ਦੇਖੋ 2007 ਤੋਂ 17 ਦਾ ਰਾਜ ਕੱਢ ਲਿਓ, ਉਸ ਸਮੇਂ ਜੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ, ਜੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਅੰਮ੍ਰਿਤਸਰ ਸਾਹਿਬ ਦਾ ਗਲਿਆਰਾ ਬਣਾਇਆ, ਤਾਂ ਉਹਦੇ ਨਾਲ ਹੀ ਉੱਥੇ ਜਿਹੜਾ ਮੰਦਿਰ ਹੈ, ਠੀਕ ਹੈ ਨਾ, ਉਹਦਾ ਵੀ ਉਹਨੇ ਹੀ ਉਹ ਕਰਿਆ, ਭਗਵਾਨ ਵਾਲਮੀਕੀ ਜੀ ਦਾ ਸਥਾਨ ਬਣਾਇਆ, ਉਹ ਤੇ ਦੁਰਗਿਆਣਾ ਮੰਦਿਰ ਉਹ ਬਣਾਏ। ਉਸ ਤੋਂ ਬਾਅਦ ਤੁਸੀਂ ਇਹ ਲਾਓ ਵੀ ਜਿੰਨੀ ਵੀ ਇੱਥੋਂ ਮਾਤਾ ਨੈਣਾ ਦੇਵੀ ਲਈ ਸੜਕ 4 ਲਾਈਨ ਕਰੀ, ਸੋ ਜੋ ਵੀ ਕੰਮ ਕਰੇ ਇੱਕ ਭਾਈਚਾਰਕ ਸਾਂਝ, ਇਹ ਦੇਖੋ
ਲਾਅ ਐਂਡ ਆਰਡਰ ਖਰਾਬ ਕਰਨ ਦੇ ਐਲੀਗੇਸ਼ਨ ਵੀ ਉਸੇ 2007 ਤੋਂ ਲੈ ਕੇ 17 ਤੱਕ ਦੇ ਸਮੇਂ ਦੇ ਵਿੱਚ ਲੱਗਦੇ ਰਹੇ ਨੇ, ਦੋਨਾਂ ਭਾਈਵਾਲਾਂ ਤੇ ਲੱਗਦੇ ਰਹੇ ਨੇ, ਚਾਹੇ ਬੰਦੀ ਸਿੰਘਾਂ ਦੀ ਗੱਲ ਹੋਵੇ, ਮਨੁੱਖੀ ਅਧਿਕਾਰਾਂ ਦਾ ਘਾਣ ਕਰਨ ਦੇ ਐਲੀਗੇਸ਼ਨ ਭਾਰਤੀ ਜਨਤਾ ਪਾਰਟੀ ਦੇ ਉੱਪਰ ਲੱਗਦੇ ਰਹੇ ਨੇ।
ਤੁਸੀਂ, ਮੈਂ
ਉਸ ਤੋਂ ਬਾਅਦ ਪੰਜਾਬ ਦਾ ਲਾਅ ਐਂਡ ਆਰਡਰ ਨੂੰ ਦਾਅ ਦੇ ਉੱਪਰ ਲਗਾਉਣ ਦੇ ਲਈ, ਆਪਣੇ ਨਿੱਜੀ ਹਿੱਤਾਂ ਦੇ ਲਈ ਦਾਅ ਦੇ ਉੱਪਰ ਲਗਾਉਣ ਦੇ ਲਈ ਵੱਡੇ ਬਾਦਲ ਸਾਹਿਬ ਜਾਂ ਸੁਖਬੀਰ ਸਿੰਘ ਬਾਦਲ, ਉਹਨਾਂ ਦੇ ਉੱਪਰ ਐਲੀਗੇਸ਼ਨ ਵੀ ਵੱਡੇ ਵੱਡੇ ਲੱਗਦੇ ਰਹੇ ਨੇ।
ਦੇਖੋ, ਐਲੀਗੇਸ਼ਨ ਲਾ ਦੇਣਾ, ਉਹ ਤੋਂ ਬਾਅਦ ਦੋ ਸਰਕਾਰਾਂ ਚੇਂਜ ਹੋ ਲਈਆਂ, ਜੋ ਐਲੀਗੇਸ਼ਨ ਸਾਡੇ ਤੇ ਲੱਗੇ, ਕਿਆ ਉਹਨਾਂ ਦੀ ਕੋਈ ਪੁਸ਼ਟੀ ਹੋਈ? ਕਿਆ ਉਹਨਾਂ ਐਲੀਗੇਸ਼ਨਾਂ ਦੀ ਇੱਕ ਕਿਸੇ ਬੰਦੇ ਤੇ ਇਲਜ਼ਾਮ ਲਗਾ ਦੇਣਾ ਇਹ ਤਾਂ ਬੜਾ ਸੌਖੀ ਗੱਲ ਹੈ ਨਾ, ਉਹਨਾਂ ਨੂੰ ਪ੍ਰੂਫ ਕਰਨਾ, ਉਹਨਾਂ ਇਲਜ਼ਾਮਾਂ ਦੀ ਡੂੰਘਾਈ 'ਚ ਜਾ ਕੇ ਉਹਨਾਂ ਇਲਜ਼ਾਮਾਂ ਨੂੰ ਐਂਡ ਤੱਕ ਪਹੁੰਚਾਉਣਾ, ਇਹ ਉਹਨੂੰ ਤੁਸੀਂ ਮੰਨ ਸਕਦੇ ਹੋ। ਇਹ ਕੋਈ ਦੋਸ਼ੀ ਨਹੀਂ ਬਣ ਜਾਂਦਾ ਕਿਸੇ ਦੇ ਇਲਜ਼ਾਮ ਲਾਏ ਤੋਂ।
ਅਕਾਲ ਤਖਤ ਸਾਹਿਬ ਜਾ ਕੇ ਮੰਨੇ ਨੇ ਬਾਦਲ ਸਾਹਿਬ।
ਦੇਖੋ, ਇਹ ਗੁਰੂ ਦਾ ਸਿੱਖ ਹਰੇਕ ਉੱਥੇ ਨਤਮਸਤਕ ਹੁੰਦਾ। ਉਹਨਾਂ ਨੇ ਸਾਰੀਆਂ ਜੋ ਗੱਲਾਂ ਸੀਗੀਆਂ ਆਪਣੀ ਝੋਲੀ ਪਵਾ ਲਈਆਂ, ਠੀਕ ਹੈ ਨਾ। ਉਹਨਾਂ ਨੇ ਜੇ ਮੈਂ ਕਹਿੰਦਾ ਵੀ ਉਹਨਾਂ ਨੇ ਇੱਕ ਬੰਦਾ ਜਦ ਸਮਰਪਿਤ ਹੋ ਕੇ, ਉਹ ਤਾਂ ਗੁਰੂ ਸਾਹਿਬ ਨੂੰ ਪਤਾ ਨਾ, ਸਮਰਪਿਤ ਹੋ ਕੇ ਸੇਵਾ ਭਾਵਨਾ ਦੇ ਰਾਹੀਂ ਉਹਨਾਂ ਨੇ ਸਾਰਾ ਕੁਝ ਆਪਣੀ ਝੋਲੀ ਪਵਾ ਲਿਆ ਵੀ ਜੋ ਹੋਇਆ ਲਿਆਓ ਮੇਰੀ ਝੋਲੀ ਪਾ ਦਿਓ। ਗੁਰੂ ਸਾਹਿਬ ਬਖਸ਼ਿੰਦ ਹੈ, ਬਖਸ਼ਿੰਦ ਤਖਤ ਹੈ।
ਅੱਛਾ ਸੋਹਣਾ ਸਾਹਿਬ, ਗੱਠਜੋੜ ਦੀ ਲੋੜ ਕਿਉਂ ਪੈ ਰਹੀ ਹੈ? ਤੁਸੀਂ ਪਹਿਲਾਂ ਕਹਿ ਕੇ ਹਟੇ ਹੋ ਕਿ ਸਾਡੇ ਬਜ਼ੁਰਗਾਂ ਦੇ ਖੂਨ ਦੇ ਨਾਲ ਬਣਾਈ ਹੋਈ ਪਾਰਟੀ ਆ, ਸਾਡੇ ਪੰਜਾਬੀਆਂ ਦੀ ਪਾਰਟੀ ਹੈ, 105 ਸਾਲ ਹੋ ਚੁੱਕੇ ਨੇ। 105 ਸਾਲ ਪੁਰਾਣੀ ਸਾਡੀ ਸਿਆਸੀ ਪਾਰਟੀ ਜਿਹੜੇ ਸਾਡੇ ਪੰਜਾਬ ਦੇ ਹਿੱਤਾਂ ਦੀ ਰਖਵਾਲੀ ਕਰਨ ਦਾ ਦਾਅਵਾ ਕਰਦੀ ਆ, ਉਹਨਾਂ ਨੂੰ ਗੱਠਜੋੜ ਦੀ ਲੋੜ ਕਿਉਂ ਪੈ ਰਹੀ ਆ ਆਪਣੇ ਆਪਣੇ ਹੀ ਖੇਤਰ ਦੇ ਵਿੱਚ?
ਦੇਖੋ,
ਕਿਉਂਕਿ ਗੱਲਾਂ ਲਗਾਤਾਰ ਇਹ ਵੀ ਨੇ ਨਿਕਲ ਕੇ ਸਾਹਮਣੇ ਆਉਂਦੀਆਂ Akali Dal ਦੀ ਸੀਨੀਅਰ ਲੀਡਰਸ਼ਿਪ ਦੀਆਂ ਕਿਤੇ ਨਾ ਕਿਤੇ ਮੀਟਿੰਗਸ ਜਿਹੜੀਆਂ ਨੇ ਉਹ ਗੱਠਜੋੜ ਨੂੰ ਲੈ ਕੇ ਭਾਰਤੀ ਜਨਤਾ ਪਾਰਟੀ ਦੇ ਵੱਡੇ ਲੀਡਰਸ ਦੇ ਨਾਲ ਹੋ ਚੁੱਕੀਆਂ ਨੇ। ਗੁਪਤ ਮੀਟਿੰਗਾਂ ਸੁਖਬੀਰ ਸਿੰਘ ਬਾਦਲ ਦੀਆਂ ਸਿੱਧੀਆਂ ਪ੍ਰਧਾਨ ਮੰਤਰੀ narendra modi ਜਾਂ ਗ੍ਰਹਿ ਮੰਤਰੀ ਅਮਿਤ ਸ਼ਾਹ ਸਾਹਿਬ ਉਹਨਾਂ ਦੇ ਨਾਲ ਸਿੱਧੀਆਂ ਹੋ ਚੁੱਕੀਆਂ ਨੇ।
ਦੇਖੋ ਤੁਸੀਂ ਨਹੀਂ, ਨਹੀਂ, ਬਿਲਕੁਲ ਨਹੀਂ ਮੰਨਦੇ ਅਸੀਂ।
ਹਾਲਾਤ ਤਾਂ ਮਾੜੇ ਮੰਨਦੇ ਹੋ ਨਾ Akali Dal ਦੇ ਇਸ ਸਮੇਂ?
Akali Dal ਚੜ੍ਹਦੀ ਕਲਾ 'ਚ ਹੈ। Akali Dal ਹਮੇਸ਼ਾ ਹੀ, ਤੁਸੀਂ ਪੁਰਾਣਾ ਇਤਿਹਾਸ ਕੱਢ ਲਿਓ, ਜਿਹੜਾ ਪੁਰਾਣਾ ਦੌਰ ਰਿਹਾ ਜਿਸ ਸਮੇਂ ਇਹ ਸੀਗਾ ਵੀ ਪੰਜਾਬ 'ਚ ਇਹ ਨਹੀਂ ਪਤਾ ਸੀਗਾ ਕਿ ਕਿਸੇ ਗੁਰਸਿੱਖ ਨੌਜਵਾਨ ਨੇ ਆਪਣੇ ਘਰੇ ਆਉਣਾ, ਉਸ ਸਮਿਆਂ 'ਚ Akali Dal ਕਿਸ ਉਹਦੇ 'ਚੋਂ ਨੂੰ ਨਿਕਲ ਕੇ ਫਿਰ 1997 'ਚ 95 ਸੀਟਾਂ ਲੈ ਕੇ ਸ਼੍ਰੋਮਣੀ Akali Dal ਨੇ ਸਰਕਾਰ ਬਣਾਈ ਸੀ, ਠੀਕ ਹੈ। ਸਾਡਾ ਜਿਹੜਾ ਮਨੋਰਥ ਹੈ, ਦੇਖੋ ਸ਼੍ਰੋਮਣੀ Akali Dal ਦੇ ਕਿਸੇ ਲੀਡਰ ਨੇ ਅਜੇ ਤੱਕ ਇਹ ਨਹੀਂ ਸੋਚਿਆ ਵੀ ਸਾਡਾ ਗੱਠਜੋੜ ਹੋਊ ਜਾਂ ਨਹੀਂ ਹੋਊ। ਅਸੀਂ ਆਪਣੀ ਤਿਆਰੀ ਅੱਜ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਲਾ ਲਓ ਤੁਸੀਂ, ਹਰੇਕ ਬੂਥ ਪੱਧਰ ਤੱਕ ਸ਼੍ਰੋਮਣੀ Akali Dal ਪਹੁੰਚ ਕਰ ਰਿਹਾ ਔਰ ਉਹ ਲੜਾਈ ਅਸੀਂ ਆਪ ਲੜ ਰਹੇ ਹਾਂ। ਜਿੰਨੀਆਂ ਹੁਣ ਪਿਛਲੇ ਸਮੇਂ 'ਚ ਭਾਵੇਂ ਤਰਨਤਾਰਨ ਸਾਹਿਬ ਦੀ ਜਿਮਨੀ ਚੋਣ ਹੈ, ਭਾਵੇਂ ਲੁਧਿਆਣੇ ਦੀ ਜਿਮਨੀ ਚੋਣ ਹੈ, ਸ਼੍ਰੋਮਣੀ Akali Dal ਨੇ ਆਪਣੇ ਬਲਬੂਤੇ ਤੇ ਲੜੀ ਔਰ ਆਉਣ ਵਾਲੇ ਸਮੇਂ 'ਚ ਵੀ ਸ਼੍ਰੋਮਣੀ Akali Dal ਤਿਆਰ ਬਰ ਤਿਆਰ ਹੈ ਔਰ ਸ਼੍ਰੋਮਣੀ Akali Dal 2027 'ਚ ਲੜਾਈ ਡਟ ਕੇ ਲੜੂਗਾ। ਦੇਖੋ, ਸਮਝੌਤਾ ਇੱਕ ਨੈਕਸਟ ਸਟੈਪ ਹੈ। ਉਹ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਜੇ ਕੋਈ ਧਿਰ ਪੰਜਾਬ ਲਈ ਸੁਹਿਰਦ ਹੈ, ਜੇ ਕੋਈ ਪੰਜਾਬ ਦੇ ਮਸਲੇ ਹੱਲ ਕਰਨ ਲਈ ਰਾਜੀ ਹੈ, ਮੁੱਦੇ ਦੇਖੋ ਸਮਝੌਤੇ ਪਹਿਲਾਂ ਵੀ ਮੁੱਦਿਆਂ ਦੇ ਆਧਾਰਿਤ ਹੁੰਦੇ ਆਏ ਆ। ਤੁਸੀਂ ਮੁਗਲਾਂ ਤੋਂ ਰਾਜ ਤੋਂ ਲਿਖ ਲਓ, ਸਮਝੌਤੇ ਹੁੰਦੇ ਆਏ, ਪਰ ਸਮਝੌਤੇ ਜੇ ਮੁੱਦਾਹੀਣ ਹੋਣ ਤਾਂ ਸ਼੍ਰੋਮਣੀ Akali Dal ਉਸ ਨਾਲ ਸਮਝੌਤਾ ਨਹੀਂ ਕਰੂਗਾ। ਸ਼੍ਰੋਮਣੀ Akali Dal ਨੂੰ ਪੰਜਾਬ ਔਰ ਪੰਜਾਬੀਅਤ ਪਹਿਲਾਂ, ਪੰਜਾਬ ਦੇ ਹੱਕਾਂ ਦੇ ਰਾਖੇ ਬਣ ਕੇ ਅਸੀਂ ਲੜਾਈਆਂ ਲੜੀਆਂ, ਉਹ ਲੜਾਈ ਦੇ ਵਿੱਚ ਜਿਹੜੀ ਸਾਡੀ ਹਾਮੀ ਭਰੂਗੀ ਜਿਹੜੀ ਪਾਰਟੀ, ਉਹਦੇ ਨਾਲ ਇਹ ਗੱਠਜੋੜ ਹੋ ਸਕਦਾ।
ਤੁਸੀਂ ਗੱਲ ਕਰਦੇ ਹੋ ਕਿ ਅਸੀਂ ਪੰਜਾਬ ਦੇ ਹੱਕਾਂ ਦੇ ਲਈ ਲੜਾਈ ਲੜੀ ਆ, ਪੰਜਾਬ ਦੇ ਹਿੱਤ ਸਾਡੇ ਲਈ ਪਹਿਲਾਂ ਨੇ। ਮੈਂ ਕਿਸਾਨ ਅੰਦੋਲਨ ਦੇ ਵਿੱਚ ਤੁਹਾਡਾ ਧਿਆਨ ਲੈ ਕੇ ਜਾਣਾ ਚਾਹੁੰਦਾ। ਬੀਬਾ ਹਰਸਿਮਰਤ ਬਾਦਲ ਕੇਂਦਰ ਦੇ ਵਿੱਚ ਵਜ਼ੀਰ ਸੀਗੇ, ਉਹਨਾਂ ਦੇ ਵੱਲੋਂ ਅਸਤੀਫਾ ਦਿੱਤਾ ਗਿਆ, ਗੱਠਜੋੜ ਟੁੱਟਿਆ। ਉਸ ਤੋਂ ਪਹਿਲਾਂ ਸਟੇਟਮੈਂਟਸ ਕਾਫੀ ਨੇ ਕਿਸਾਨ ਬਿੱਲਾਂ ਦੇ ਹੱਕ ਦੇ ਵਿੱਚ ਬੋਲ ਰਹੇ ਨੇ ਲਗਾਤਾਰ, ਤੁਹਾਡੇ ਉੱਪਰ ਇਸ ਨੂੰ ਲੈ ਕੇ ਸਵਾਲ ਜਿਹੜੇ ਨੇ ਹੋਏ ਨੇ, ਪਰ ਉਸ ਤੋਂ ਬਾਅਦ ਚਲੋ ਜਿਹੜਾ ਅਲਾਇੰਸ ਆ ਉਹ ਟੁੱਟਿਆ ਹਨਾ, ਉਹ ਸਾਰਾ ਕੁਝ ਹੋਇਆ। ਲੋਕ ਤਾਂ ਜੀ ਫਿਰ ਸਵਾਲ ਇੱਕ ਵਾਰ ਇਹ ਵੀ ਉੱਠ ਸਕਦੇ ਆ ਕਿ 750 ਕਿਸਾਨਾਂ ਦੇ ਖੂਨ ਦਾ ਕੀ ਹੋਏਗਾ, ਉਹਨਾਂ ਦੀ ਮੌਤ ਦਾ ਕੀ ਹੋਏਗਾ? ਉਹਨਾਂ ਦੇ ਪਰਿਵਾਰ ਦੀਆਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਸੁਖਬੀਰ ਸਿੰਘ ਬਾਦਲ ਕਹਿ ਸਕਦੇ ਨੇ ਕਿ ਜਿਸ ਸਿਆਸੀ ਪਾਰਟੀ ਦੀ ਵਜ੍ਹਾ ਦੇ ਨਾਲ ਤੁਹਾਡਾ ਪਰਿਵਾਰ ਦਾ ਮੈਂਬਰ ਇਸ ਦੁਨੀਆ ਤੋਂ ਗਿਆ, ਉਸ ਸਿਆਸੀ ਪਾਰਟੀ ਦੇ ਨਾਲ ਅਸੀਂ ਆਪਣੀਆਂ ਕੁਰਸੀਆਂ ਦੇ ਲਈ ਸਮਝੌਤਾ ਕਰ ਲਿਆ। ਕੱਲ੍ਹ ਨੂੰ ਇਸ ਤਰ੍ਹਾਂ ਦੇ ਵੱਡੇ ਸਵਾਲ ਵੀ ਉੱਠ ਸਕਦੇ ਨੇ, ਕਿਉਂਕਿ captain amrinder singh ਦਾ ਤੁਸੀਂ ਨੇ ਕਿਹਾ ਕਿ ਉਹਨਾਂ ਨੂੰ ਆਵਾਜ਼ ਆਈ ਹੋਏਗੀ, ਇਸ ਕਰਕੇ ਕੈਪਟਨ ਸਾਹਿਬ ਨੇ ਆਪਣੇ ਤਜਰਬੇ ਦੇ ਵਿੱਚੋਂ ਇਹ ਗੱਲਾਂ ਕਹੀਆਂ ਨੇ।
ਦੇਖੋ, ਹੁਣ ਦੋ ਗੱਲਾਂ ਤੁਸੀਂ ਠੀਕ ਸਵਾਲ ਕਰਿਆ। ਅੱਜ ਕੋਈ ਪਿੰਡ ਦੀ ਸਰਪੰਚੀ ਨਹੀਂ ਛੱਡਦਾ। ਬੀਬਾ ਹਰਸਿਮਰਤ ਕੌਰ ਬਾਦਲ ਨੇ ਕੈਬਨਿਟ ਚੋਂ ਵਜ਼ੀਰੀ ਛੱਡੀ, ਪਹਿਲੀ ਗੱਲ, ਠੀਕ ਹੈ ਨਾ? ਛੱਡੀ ਨਾ?
ਲੋਕਾਂ ਨੇ ਛਡਾਈ ਨਾ, ਵਿਰੋਧ ਕੀਤਾ ਜਦੋਂ ਕਿਸਾਨੀ ਬਿੱਲਾਂ ਨੂੰ ਲੈ ਕੇ, ਜਦੋਂ ਵਿਰੋਧ ਕੀਤਾ ਤਿੱਖਾ।
ਨਹੀਂ, ਮੈਂ ਕਹਿੰਦਾ ਜੀ, ਦੇਖੋ, ਵਿਰੋਧ ਚ Akali Dal ਦੇ ਯੋਧੇ ਸਭ ਤੋਂ ਅੱਗੇ ਲੱਗੇ ਸੀਗੇ, ਪਰ ਦੂਜੀ ਗੱਲ, ਪਰ
ਪਹਿਲਾਂ ਪਹਿਲਾਂ ਫਿਰ ਉਹ ਵੀ ਤਾਂ ਕਰਦੇ ਸੀ ਕਿ ਨਹੀਂ ਨਹੀਂ ਇਹ ਤਾਂ ਬਿੱਲ ਠੀਕ ਨੇ ਜੀ।
ਨਹੀਂ, ਉਸ ਸਮੇਂ ਤੱਕ ਕੋਈ ਆਰਡੀਨੈਂਸ ਜਾਰੀ ਨਹੀਂ ਹੋਇਆ। ਤਾਂ ਇੱਕ ਜਿੰਨੀ ਕੁ ਫੀਡਬੈਕ ਮਿਲੀ ਸੀਗੀ ਉਹ ਉਸ ਤੇ ਠੀਕ ਹੈ ਸਟੇਟਮੈਂਟ ਆ ਗਈ, ਪਰ ਜਦੋਂ ਕੈਬਨਿਟ 'ਚ ਉਹ ਬਿੱਲ ਆਇਆ ਤਾਂ ਉਸ ਸਮੇਂ ਬੀਬਾ ਜੀ ਨੇ ਵਿਰੋਧ ਕੀਤਾ ਔਰ ਉਹਨਾਂ ਨੇ ਕੈਬਨਿਟ 'ਚੋਂ ਰਿਜ਼ਾਈਨ ਕਰਿਆ ਔਰ Akali Dal ਨੇ ਭਾਰਤੀ ਜਨਤਾ ਪਾਰਟੀ ਨਾਲੋਂ ਆਪਣਾ ਨਾਤਾ ਤੋੜਿਆ, ਪਹਿਲੀ ਗੱਲ। ਦੂਜੀ ਗੱਲ ਤੁਸੀਂ ਕਿਹਾ ਵੀ ਜਿਹੜੀ ਸ਼ਹਾਦਤ ਹੋਈ, ਹੁਣ ਉਹ ਦੇਖੋ, Akali Dal ਉਸ ਦਿਨ ਤੋਂ ਹੀ ਕਿਸਾਨਾਂ ਦੇ ਨਾਲ ਕਿਸਾਨਾਂ ਦੀ ਲੜਾਈ ਲੜ ਰਿਹਾ। ਸ਼੍ਰੋਮਣੀ Akali Dal ਨੇ ਕਿਸਾਨਾਂ ਦੀਆਂ ਟਰਾਲੀਆਂ ਤਾਂ ਨਹੀਂ ਚੋਰੀ ਕਰੀਆਂ।
ਬਾਈ ਜੀ ਉਹ ਠੀਕ ਆ, ਉਹ ਸਰਕਾਰ ਆ, ਸਰਕਾਰ ਨੂੰ ਉਹ ਸਵਾਲ ਹੁੰਦੇ ਨੇ ਜੋ ਤੁਸੀਂ ਟਰਾਲੀਆਂ ਦੀ ਗੱਲ ਕਰਦੇ ਹੋ ਜਾਂ ਡੱਲੇਵਾਲ ਸਾਹਿਬ ਦੇ ਉਸ ਸੰਘਰਸ਼ ਦੀ ਗੱਲ ਕਰਦੇ ਹੋ।
ਸ਼੍ਰੋਮਣੀ
ਗੱਲ ਉਹਨਾਂ ਦੀ ਆ ਕਿ ਉਹ 750 ਕੁਰਬਾਨੀਆਂ ਹੋਈਆਂ ਨੇ, ਉਹਨਾਂ ਨੂੰ ਕੀ ਅੱਖੋਂ ਪਰੋਖੇ ਕਰੋਗੇ ਜਾਂ ਉਹਨਾਂ ਪਰਿਵਾਰਾਂ ਦੇ ਲਈ ਤੁਹਾਡੇ ਕੋਲ ਇਸ ਗੱਠਜੋੜ ਨੂੰ ਲੈ ਕੇ ਕੀ ਜਵਾਬ ਹੋਣਗੇ ਜੇਕਰ ਗੱਠਜੋੜ ਹੁੰਦਾ?
ਦੇਖੋ, ਇਹ ਗੱਲ ਅਜੇ ਭਵਿੱਖ ਦੇ ਸੰਦਰਭ ਚ ਗੱਲ ਹੈ, ਇਹਦੇ ਬਾਰੇ ਮੈਂ ਕੁਝ ਕਹਿ ਨਹੀਂ ਸਕਦਾ। ਅਜੇ ਤਾਂ ਉਧਰ ਨੂੰ ਗੱਲੇ ਨਹੀਂ ਚੱਲੀ ਵੀ ਅਜੇ ਤਾਂ ਗੱਠਜੋੜ ਦੇਖੋ ਕਿਆਸ ਰਾਈਆਂ ਇਹ, ਠੀਕ ਹੈ ਨਾ? ਅਜੇ ਤਾਂ ਕੋਈ ਮੇਰੇ ਖਿਆਲ ਨਾਲ ਕੋਈ ਮੀਟਿੰਗ ਵੀ ਨਹੀਂ ਹੋਈ। ਠੀਕ ਹੈ, ਲੰਮਾ ਸਮਾਂ ਸਰਕਾਰ ਇਕੱਠੀ ਚੱਲੀ ਪੰਜਾਬ 'ਚ, ਲੰਮਾ ਸਮਾਂ ਸਾਡਾ ਅਲਾਈਅੰਸ ਰਿਹਾ ਔਰ ਅੱਜ ਵੀ ਹਰੇਕ ਦੂਜੇ ਦੇ ਦੁੱਖ ਸੁੱਖ 'ਚ ਅਕਾਲੀ ਵੀ ਜਾਂਦੇ ਆ, ਉਹਦੇ ਭਾਜਪਾ ਵੀ ਆਉਂਦੀ ਹੈ, ਉਹਦੇ 'ਚ ਬਹੁਜਨ ਸਮਾਜ ਪਾਰਟੀ ਵਾਲੇ ਵੀ ਜਾਂਦੇ ਆ। ਉਹ ਦੇਖੋ, ਉਹ ਇੱਕ ਅਲੱਗ ਗੱਲ ਹੈ ਜਿਹੜਾ ਤੁਸੀਂ ਕਹਿ ਰਹੇ ਹੋ ਵੀ ਮੀਟਿੰਗਾਂ ਹੋਈਆਂ, ਹੋਰ ਹੋਇਆ। ਇਹ ਤਾਂ ਇੱਕ ਆਪਸੀ ਭਾਈਚਾਰਕ ਸਾਂਝ, ਕਿਉਂਕਿ ਪੰਜਾਬ 'ਚ ਹਮੇਸ਼ਾ ਭਾਈਚਾਰਕ ਸਾਂਝ ਨੂੰ ਤਰਜੀਹ ਸ਼੍ਰੋਮਣੀ Akali Dal ਨੇ ਦਿੱਤੀ ਹੈ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ। ਠੀਕ ਹੈ, ਅੱਜ ਮਾਹੌਲ ਬਦਲ ਗਿਆ, ਅੱਜ ਦੇ ਲੀਡਰ ਇੱਕ ਦੂਜੇ ਨੂੰ ਮਿਲਣਾ ਚੰਗਾ ਨਹੀਂ ਸਮਝਦੇ। ਅੱਜ ਦੀ ਸਰਕਾਰ ਜਿਹੜੀ ਪੰਜਾਬ 'ਚ ਹੈ, ਉਹਨਾਂ ਨੇ ਵੰਡੀਆਂ ਪਾ ਲੀਆਂ, ਉਹਨਾਂ ਨੇ ਆਪਸੀ ਭਾਈਚਾਰਕ ਸਾਂਝ ਖਤਮ ਕਰ ਲਈ, ਪਰ ਸ਼੍ਰੋਮਣੀ Akali Dal ਨੇ ਕਦੇ ਵੀ ਕਿਸੇ ਨਾਲ ਭਾਈਚਾਰਕ ਸਾਂਝ ਨਹੀਂ ਖਤਮ ਕਰੀ। ਠੀਕ ਹੈ, ਸਿਧਾਂਤਕ ਲੜਾਈ ਹੈ, ਸਿਧਾਂਤਕ ਲੜਾਈ 'ਚ ਸ਼੍ਰੋਮਣੀ Akali Dal ਪੰਜਾਬੀਆਂ ਦੇ ਨਾਲ ਹੈ। ਪੰਜਾਬ ਹੀ ਸਾਡਾ ਦਿਲ ਹੈ ਔਰ ਪੰਜਾਬ ਹੀ ਸਾਡਾ ਦਿਮਾਗ ਹੈ।
ਨਿੱਜੀ ਤੌਰ ਤੇ ਕੀ ਚਾਹੁੰਦੇ ਹੋ?
ਦੇਖੋ,
ਕਿਉਂਕਿ ਇੱਥੇ ਸਿਆਸੀ ਜਵਾਬ ਮੈਂ ਨਹੀਂ ਚਾਹੁੰਦਾ ਤੁਹਾਡੇ ਕੋਲੋਂ ਕਿ ਤੁਸੀਂ ਕੋਈ ਸਿਆਸਤ ਤੋਂ ਪ੍ਰੇਰਿਤ ਜਵਾਬ ਦਵੋ। Akali Dal ਦੇ ਨਾਲ ਲੰਮੇ ਸਮੇਂ ਤੋਂ ਜੁੜੇ ਹੋਏ ਹੋ, Akali Dal ਦਾ ਵੱਖ-ਵੱਖ ਤਰ੍ਹਾਂ ਦਾ ਸਮਾਂ ਦੇਖਿਆ, ਇਹ ਗੱਲ ਮੰਨਣੀ ਪਊਗੀ ਕਿ Akali Dal ਦੇ ਉੱਪਰ ਅੱਜ ਦੇ ਟਾਈਮ ਦੇ ਵਿੱਚ ਕੁਝ ਮੁਸ਼ਕਲ ਸਮਾਂ ਸਿਆਸੀ ਤੌਰ ਤੇ। ਨਿੱਜੀ ਤੌਰ ਤੇ ਸਿਆਸੀ ਤਜਰਬੇ ਦੇ ਵਿੱਚੋਂ ਕੀ ਚਾਹੁੰਦੇ ਹੋ? ਜਿਵੇਂ captain amrinder singh ਦੀ ਕੋਈ ਨਿੱਜੀ ਰਾਏ ਹੋ ਸਕਦੀ ਆ, ਤਾਂ ਪਰਵਿੰਦਰ ਸਿੰਘ ਸੋਹਾਣਾ ਦੀ ਵੀ ਤਾਂ ਕੋਈ ਨਿੱਜੀ ਰਾਏ ਹੋ ਸਕਦੀ ਆ।
ਦੇਖੋ, ਅੱਜ ਇੱਕ ਪੰਜਾਬ 'ਚ ਇੱਕ ਗੱਲ ਚੱਲ ਪਈ ਵੀ ਜੇ ਪੰਜਾਬ 'ਚ ਕੋਈ ਵਿਜ਼ਨਰੀ ਸੀਐਮ ਹੈ ਬਣ ਸਕਦਾ, ਜੇ ਕੋਈ ਪੰਜਾਬ ਨੂੰ ਬਚਾ ਸਕਦਾ, ਉਹ ਸਰਦਾਰ ਸੁਖਬੀਰ ਸਿੰਘ ਬਾਦਲ ਬਚਾ ਸਕਦਾ। ਹੋਰ ਤੁਸੀਂ ਇਹ ਲਾਓ, ਅੱਜ ਤੱਕ ਪੰਜਾਬ 'ਚ ਚਿਹਰਿਆਂ ਦੀ ਲੜਾਈ ਹੋਈ, ਤੁਸੀਂ ਇਹ ਲਾਓ, ਪਿਛਲਾ ਇਤਿਹਾਸ ਕੱਢ ਲਿਓ, ਜੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਮੁੱਖ ਮੰਤਰੀ ਬਣੇ ਪੰਜਾਬ ਦੇ ਤਾਂ ਉਹ ਚਿਹਰਾ ਸੀਗੇ ਇੱਕ। ਜੇ captain amrinder singh ਮੁੱਖ ਮੰਤਰੀ ਬਣੇ, ਉਹ ਵੀ ਇੱਕ ਚਿਹਰਾ ਸੀਗੇ। ਜੇ ਅੱਜ ਭਗਵੰਤ ਮਾਨ ਜੀ ਮੁੱਖ ਮੰਤਰੀ ਬਣੇ, ਉਹ ਵੀ ਇੱਕ ਚਿਹਰਾ ਸੀਗੇ। ਅੱਜ ਚਿਹਰਿਆਂ 'ਚ ਨਜ਼ਰ ਮਾਰ ਲਓ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ। ਜੇ ਵਿਜ਼ਨਰ ਦੀ ਗੱਲ ਕਰੋ, ਜਿਹਦਾ ਵਿਜ਼ਨ ਹੈ ਪੰਜਾਬ ਪ੍ਰਤੀ, ਤਾਂ ਉਹ ਸਰਦਾਰ ਸੁਖਬੀਰ ਸਿੰਘ ਬਾਦਲ। ਔਰ ਜੇ ਤੁਸੀਂ ਚਾਹੁੰਦੇ ਹੋ ਵੀ ਪੰਜਾਬ, ਦੇਖੋ, ਪੰਜਾਬ ਅੱਜ ਚਾਹ ਰਿਹਾ ਵੀ ਕਿਤੇ ਨਾ ਕਿਤੇ ਯਾਰ ਸਾਤੋਂ ਗਲਤੀ ਹੋ ਗਈ, ਅਸੀਂ ਲੁੱਟੇ ਗਏ, ਅਸੀਂ ਕੁੱਟੇ ਗਏ, ਅਸੀਂ ਮਾਰੇ ਗਏ, ਕਿਉਂਕਿ ਜਿਹੜਾ ਝੂਠ ਹੁੰਦਾ, ਜਿਹੜੀ ਉਹ ਗੱਲ ਹੁੰਦੀ ਆ, ਲੰਮਾ ਸਮਾਂ ਨਹੀਂ ਚੱਲਿਆ ਕਰਦੀ। ਸੋ ਇਸ ਕਰਕੇ ਇਹ ਹੈ, ਸਾਡਾ ਤਾਂ ਇਹੀ ਹੈ ਵੀ ਅਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪੰਜਾਬ ਦਾ ਮੁੱਖ ਮੰਤਰੀ ਦੇਖਣਾ ਚਾਹ ਰਹੇ।
ਉਹਦੇ ਲਈ ਚਾਹੇ ਕੁਝ ਵੀ ਕਰਨਾ ਪਵੇ, ਚਾਹੇ ਲੋਕ ਤਾਂ ਨਾ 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 ਲੋਕ ਤਾਂ ਇੱਥੇ ਇਹ ਵੀ ਕਹਿ ਸਕਦੇ ਨੇ, ਜੇ ਮੈਂ ਪੰਜਾਬ ਠੇਠ ਪੰਜਾਬੀ ਦੇ ਵਿੱਚ ਗੱਲ ਆਵਾਂ, ਲੋਕ ਤਾਂ ਇੱਥੇ ਵੀ ਕਹਿ ਸਕਦੇ ਨੇ ਕਿ ਹੁਣ ਦੇਖਿਓ ਅਕਾਲੀ ਥੁੱਕ ਕੇ ਚੱਟਣਗੇ।
ਦੇਖੋ, ਮੈਂ ਨਾ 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 ਕਿ ਕਿੱਦਾਂ ਚੱਟਣਗੇ ਜੀ ਸਿਧਾਂਤ?
ਪਹਿਲਾਂ ਵਿਰੋਧ, ਪਹਿਲਾਂ ਸੁਣੋ ਸੁਣੋ, ਮੈਂ
ਤੁਸੀਂ ਇਤਿਹਾਸ ਕੱਢੋ, ਮੁਗਲਾਂ ਤੋਂ ਲੈ ਕੇ ਅੱਜ ਤੱਕ, ਹਾਂ, ਮੁਗਲਾਂ ਤੋਂ ਲੈ ਕੇ ਹੁਣ ਤੱਕ ਸਮਝੌਤੇ ਹੁੰਦੇ ਆਏ ਆ।
ਦੱਸਦਾ ਬਾਈ ਜੀ, ਇਤਿਹਾਸ ਤੇ ਵੀ ਆਵਾਂਗੇ, ਇਤਿਹਾਸ ਤੇ ਵੀ ਆਵਾਂਗੇ। ਮੈਂ ਦੱਸਦਾ ਪਹਿਲਾਂ captain amrinder singh ਨੂੰ ਸਿਆਸੀ ਤੌਰ ਤੇ ਭੰਡਦੇ ਰਹੇ ਹੋ।
ਕਿਉਂ ਸਮਝੌਤਾ? ਇੱਕ ਮਿੰਟ,
2002 ਤੋਂ ਲੈ ਕੇ 2007 ਦੇ ਵਿੱਚ ਸਰਕਾਰ ਆਈ ਆ, ਉਸ ਤੋਂ ਬਾਅਦ 2017 ਦੇ ਵਿੱਚ ਮੁੱਖ ਮੰਤਰੀ ਬਣੇ captain amrinder singh ਨੂੰ ਭੰਡਦੇ ਰਹੇ ਹੋ। ਜੇਕਰ ਅਲਾਇੰਸ ਹੁੰਦਾ ਹੈ ਦੋਨਾਂ ਪਾਰਟੀਆਂ ਦੇ ਵਿੱਚ, ਸੁਖਬੀਰ ਸਿੰਘ ਬਾਦਲ ਤੇ captain amrinder singh ਇੱਕ ਸਟੇਜ ਤੇ ਨਜ਼ਰ ਆਉਣਗੇ।
ਮੈਂ
ਉਸ ਸੁਣ ਲਓ, ਉਸ ਤੋਂ ਬਾਅਦ ਬੀਬਾ ਬਾਦਲ ਨੇ ਜਦੋਂ ਅਸਤੀਫਾ ਦਿੱਤਾ, ਉਸ ਤੋਂ ਬਾਅਦ BJP ਨੂੰ ਭੰਡਦੇ ਰਹੇ ਹੋ, ਫੇਰ ਮੋਦੀ ਜੀ ਦੀ ਜੈ ਹੋਏਗੀ, ਹੋਏਗੀ ਨਾ?
ਨਹੀਂ, ਇੱਕ ਮਿੰਟ, ਤੁਸੀਂ ਨਾ ਬਹੁਤਾ ਅੱਗੇ ਸੋਚ ਗਏ। ਅਜੇ ਤਾਂ ਅੱਜ ਜੇ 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 ਤਾਂ ਜੇ ਹੈ ਨਾ, ਜੇ ਹੈ ਵੀ ਇਸ ਕਰਕੇ ਜੇ ਨੂੰ ਨਾ ਤੁਸੀਂ ਲੈ ਕੇ ਆਓ ਵਿੱਚ।
ਮੈਂ ਕਹਿ ਰਿਹਾ ਜੇਕਰ ਹੋਈ, ਜੇ ਹਾਂ,
ਸ਼੍ਰੋਮਣੀ akali dal ਕੋਈ ਵੀ ਐਸਾ ਕੰਮ ਨਹੀਂ ਕਰੂਗਾ, ਸ਼੍ਰੋਮਣੀ akali dal ਕੋਈ ਇਹੋ ਜਿਹੀ ਗੱਲ ਨਹੀਂ ਕਰੂਗਾ ਜਿਹੜੀ ਪੰਜਾਬ ਦੇ ਹੱਕ 'ਚ ਨਾ ਹੋਵੇ। ਹਾਂ,
captain amrinder singh ਨੇ ਕੋਈ ਹਵਾ 'ਚ ਤਾਂ ਨਹੀਂ ਬਿਆਨ ਦਿੱਤਾ ਹੋਏਗਾ, ਕਿਉਂਕਿ ਉਹਨਾਂ ਦਾ ਵੀ ਤਜਰਬਾ ਲੰਮਾ ਹੈ ਜੀ, ਐਮਪੀ ਰਹੇ ਨੇ, ਮੁੱਖ ਮੰਤਰੀ ਰਹੇ ਨੇ।
ਦੇਖੋ ਤੁਸੀਂ ਇੱਕ ਬਿਆਨ ਨੂੰ ਇੱਕ ਪੱਖ ਤੋਂ ਦੇਖ ਲਿਆ, ਜਿਹੜੇ ਉਹਨਾਂ ਦੀ ਪਾਰਟੀ ਦੇ ਦੂਜਿਆਂ ਦੇ ਬਿਆਨ ਆਏ ਆ, ਠੀਕ ਹੈ, ਜਿਆਣੀ ਸਾਹਿਬ ਦਾ ਬਿਆਨ ਆਇਆ, ਉਹਨਾਂ ਦਾ ਕੀ ਬਿਆਨ ਹੈ? ਦੇਖੋ, ਸ਼੍ਰੋਮਣੀ akali dal ਦੀਆਂ ਕੋਈ ਬਾਹਾਂ ਨਹੀਂ ਆਕੜੀ ਵੀਆਂ, ਸੱਚਾਈ ਇਹ ਹੈ ਵੀ ਅਸੀਂ ਸਮਝੌਤੇ ਬਿਨਾਂ ਜੀ ਬਚਦਾ ਹੀ ਨਹੀਂ। ਸ਼੍ਰੋਮਣੀ akali dal ਰਾਜ ਕਰਨ ਨੂੰ ਨਹੀਂ ਹੈ, ਸ਼੍ਰੋਮਣੀ akali dal ਪੰਜਾਬੀਆਂ ਦੀ ਲੜਾਈ ਲੜਨ ਲਈ ਹੈ। ਸ਼੍ਰੋਮਣੀ akali dal, ਠੀਕ ਹੈ ਨਾ, ਸ਼੍ਰੋਮਣੀ akali dal ਪੰਜਾਬ ਦੇ ਹੱਕਾਂ ਲਈ ਲੜਨ ਲਈ ਹੈ। ਸ਼੍ਰੋਮਣੀ akali dal ਸਮਝੌਤੇ ਨਾਲ ਸਰਕਾਰ ਬਣਾਉਣਾ ਸਾਡੇ ਵਾਸਤੇ ਅਹਿਮੀਅਤ ਨਹੀਂ ਹੈ। ਲੋਕਾਂ ਦੀ ਤੁਹਾਨੂੰ ਦੱਸ ਰਿਹਾ ਕਿ ਲੋਕਾਂ 'ਚ ਇੱਕ ਗੱਲ ਹੋ ਗਈ ਕਿ ਜੇ ਸਰਦਾਰ sukhbir Singh badal Punjab ਦਾ ਮੁੱਖ ਮੰਤਰੀ ਬਣੂ, ਪੰਜਾਬ ਤਾਂ ਬਚੂ, ਨਹੀਂ ਪੰਜਾਬ ਗਿਆ।
ਬਾਈ ਜੀ, ਸਰਵਾਈਵ ਕਰ ਪਾਉਂਗੇ ਇਸ ਗੱਠਜੋੜ ਤੇ ਬਿਨਾਂ ਜੇਕਰ ਨਹੀਂ ਹੁੰਦਾ? ਕਿਉਂਕਿ ਜੇਕਰ ਇਲੈਕਸ਼ਨਾਂ ਦੀ ਗੱਲ ਕਰੀਏ, 2022 ਦੇ ਵਿੱਚ akali dal ਦੇ ਕੀ ਹਾਲ ਹੋਏ ਨੇ, ਉਸ ਤੋਂ ਬਾਅਦ ਆਪਾਂ ਨੂੰ ਪਤਾ, ਉਸ ਤੋਂ ਬਾਅਦ ਜ਼ਿਮਨੀ ਚੋਣਾਂ ਦੇ ਵਿੱਚ ਜੇਕਰ ਆਪਾਂ ਗੱਲ ਕਰੀਏ, ਤਰਨਤਾਰਨ ਸਾਹਿਬ ਦੀ ਲੇਟੈਸਟ ਗੱਲ ਕਰੀਏ, ਬੀਬੀ ਰੰਧਾਵਾ ਜੀ ਨੂੰ 30,000 ਦੇ ਨੇੜੇ ਤੇੜੇ ਵੋਟ ਪਈ ਆ, ਪਿਛਲੇ 2022 ਦੇ ਨਾਲੋਂ 8000 ਵੋਟ ਦੇ ਕਰੀਬ ਉਹਨਾਂ ਦੀ ਘਟੀ ਹੈਗੀ ਆ, ਪਰ akali dal ਦੇ ਲੋਕ ਕਹਿ ਰਹੇ ਨੇ ਅਸੀਂ ਵਾਪਸੀ ਕਰ ਗਏ, ਅਸੀਂ ਰਿਵਾਈਵ ਹੋ ਗਏ ਆ ਜੀ।
ਉਸ ਤੋਂ ਬਾਅਦ ਤਰਨ ਤਾਰਨ ਵੀ ਦੇਖੋ, ਤੁਸੀਂ ਇਹ ਦੇਖੋ, ਜਿਹੜਾ ਪਹਿਲੇ ਨੰਬਰ ਤੇ ਆਇਆ ਉਹ ਵੀ ਅਕਾਲੀ, ਠੀਕ ਹੈ, ਸਾਡਾ ਭਗੌੜਾ। ਦੂਜੇ ਤੇ ਆਏ ਉਹ ਵੀ ਅਕਾਲੀ, ਜਿਹੜਾ ਤੀਜੇ ਤੇ ਆਇਆ ਉਹ ਵੀ ਅਕਾਲੀ। ਤੀਜੇ ਨੇ ਤਾਂ ਬਿਆਨ ਹੀ ਦਿੱਤਾ, ਕਹਿੰਦਾ ਜੇ ਮੈਂ ਨਾ ਖੜਾ ਹੁੰਦਾ ਤਾਂ ਸ਼੍ਰੋਮਣੀ akali dal ਜਿੱਤ ਗਿਆ ਦਾ। ਸੋ ਇਸ ਕਰਕੇ ਵੋਟ ਕਿਹਨੂੰ ਪਾਈ ਲੋਕਾਂ ਨੇ? akali dal ਨੂੰ। ਤੁਸੀਂ ਆ ਜਾਓ ਹੁਣ, ਦੇਖੋ ਇੱਕ ਨਾ ਸਿਨੈਰੀਓ ਬਣ ਜਾਂਦਾ, ਇੱਕ ਕਈਆਂ ਨੂੰ ਵਹਿਮ ਹੈ ਹੁਣ ਯਾਰ, ਕਈ ਸਾਡੇ ਲੀਡਰਾਂ ਨੂੰ ਵੀ ਆਹ ਦੂਜੇ ਜਿਹੜੇ ਸਾਡੇ ਜਿਹੜੇ ਤੁਸੀਂ ਗੱਲ ਕਰਦੇ ਹੋ, ਜਿਹਨਾਂ ਨਾਲ ਤੁਸੀਂ ਜੱਫੀ ਪਵਾਉਣ ਨੂੰ ਫਿਰ ਰਹੇ ਹੋ, ਉਹ ਉਹਨਾਂ ਦੇ ਲਈ ਨਾ ਨਹੀਂ,
ਨਹੀਂ, ਮੈਂ ਨਹੀਂ ਪਾਉਣ ਨੂੰ ਫਿਰ ਰਿਹਾ, ਉਹ ਤਾਂ captain amrinder singh ਦਾ ਬਿਆਨ ਆਇਆ ਨਾ
ਉਹਨਾਂ ਮੈਂ ਉਹੀ ਕਹਿ ਰਿਹਾ, ਉਹਨਾਂ ਦੇ ਲੀਡਰਾਂ ਨੂੰ ਵੀ ਇੱਕ ਬਹੁਤ ਵੱਡਾ ਵਹਿਮ ਹੈ। ਦੇਖੋ, ਹਰੇਕ ਚੋਣ ਦਾ ਲੱਖ ਲੱਖ ਅਲੱਗ-ਅਲੱਗ ਮਾਪਦੰਡ ਹੁੰਦਾ। ਕੋਈ ਪੰਜਾਬ ਵਾਸਤੇ ਵੋਟ ਪੈਣੀ ਹੈ, ਕੋਈ ਜ਼ਿਲ੍ਹੇ ਵਾਸਤੇ ਪੈਣੀ ਹੈ, ਕੋਈ ਪਿੰਡ ਵਾਸਤੇ ਪੈਣੀ ਹੈ। ਪਿੰਡ 'ਚ ਸਰਪੰਚ ਲੋਕ ਉਹਨੂੰ ਚੁਣਦੇ ਆ ਜਿਹੜਾ ਵਧੀਆ ਬੰਦਾ ਹੋਊ, ਜਿਹਦੇ ਨਾਲ ਚਾਰ ਬੰਦੇ ਹੋਣਗੇ, ਠੀਕ ਹੈ।
ਜੀ। ਜੀ,
ਜਦ ਪੰਜਾਬ ਦੀ ਗੱਲ ਆਉਣੀ ਹੈ ਤਾਂ ਉਹਨਾਂ ਨੇ ਪੰਜਾਬ ਦਾ ਫੈਸਲਾ ਕਰਨਾ, ਉਹਦੇ 'ਚ ਫਿਰ ਹਰੇਕ ਪਾਰਟੀ ਦਾ ਅਲੱਗ-ਅਲੱਗ ਬਣਨਾ ਵੀ ਹਾਂ ਕਾਂਗਰਸ ਵੱਲੋਂ ਇਹ ਹੈ, ਆਪ ਵੱਲੋਂ ਇਹ ਹੈ, ਫਲਾਣੇ ਵੱਲੋਂ ਇਹ ਹੈ। ਸੋ ਇਸ ਕਰਕੇ ਇਹ ਹੈ, ਅਸੀਂ ਕੋਈ ਇਹ ਨਹੀਂ ਹੈ ਵੀ ਸ਼੍ਰੋਮਣੀ akali dal ਨੂੰ ਜੱਫੀ ਪਾਉਣੀ ਬਹੁਤ ਜ਼ਰੂਰੀ ਹੈ, ਸ਼੍ਰੋਮਣੀ akali dal ਨੂੰ ਸਰਕਾਰ ਬਹੁਤ ਜ਼ਰੂਰੀ ਹੈ। ਸਰਕਾਰਾਂ ਬਣ ਲੀਆਂ, ਸਰਕਾਰਾਂ ਹੰਢਾ ਲੀਆਂ, ਸਰਕਾਰਾਂ ਦਾ ਕੋਈ ਫਰਕ ਨਹੀਂ ਪੈਂਦਾ, ਪਰ ਅਸੀਂ ਜਿਹੜੇ ਪੰਜਾਬ ਸਾਨੂੰ ਪਹਿਲਾਂ ਸਾਡੇ ਪ੍ਰਧਾਨ ਸਾਹਿਬ ਦੀ ਇਹ ਸੋਚ ਹੈ ਔਰ ਪੰਜਾਬ ਦੇ ਮੁੱਦਿਆਂ ਤੇ ਕੋਈ ਕੰਪਰੋਮਾਈਜ਼ ਨਹੀਂ ਹੋਊਗਾ।
ਕਿਹੜੇ ਮੁੱਦੇ ਹੋਣਗੇ ਬਾਈ ਜੀ ਜੇਕਰ ਪੰਜਾਬ ਦੇ ਮੁੱਦਿਆਂ ਦੀ ਗੱਲ ਹੁੰਦੀ ਹੈ, ਇਹ ਚੀਜ਼ ਟੇਬਲ ਟਾਕ ਤੇ ਪਹੁੰਚਦੀ ਆ, ਮੁੱਦੇ ਕਿਹੜੇ ਹੋਣ ਵਾਲੇ?
ਦੇਖੋ ਸਭ ਤੋਂ ਪਹਿਲਾਂ ਸਾਡਾ ਸਭ ਤੋਂ ਪਹਿਲਾਂ ਮੁੱਦਾ ਸਾਡੇ ਗੁਰਧਾਮ, ਤੁਸੀਂ ਸਾਡੀ ਸ਼੍ਰੋਮਣੀ ਕਮੇਟੀ ਹਰਿਆਣੇ 'ਚ ਅਲੱਗ ਬਣਾਤੀ ਕਾਂਗਰਸ ਨੇ, ਤੋੜਤੀ। ਉਹ ਤੋਂ ਅੱਗੇ ਹਜੂਰ ਸਾਹਿਬ ਦਾ ਤਖਤ, ਉਹ ਤੋਂ ਅੱਗੇ ਤਖਤ ਪਟਨਾ ਸਾਹਿਬ, ਉਹ ਸਾਰਾ ਦੇਖੋ ਜਿਹੜਾ ਗੁਰੂ ਘਰਾਂ ਦਾ ਪ੍ਰਬੰਧ ਸਾਤੋਂ ਖੋਹਣ ਤੱਕ ਪੁਰਾਣੀਆਂ ਸਰਕਾਰਾਂ ਨੇ ਜ਼ੋਰ ਲਾਇਆ। ਸਾਡਾ ਇਹ ਹੈ ਵੀ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਸੁਪਰੀਮ ਹੈ ਤਾਂ ਉਹ ਉਹਨਾਂ ਦੀ ਅਗਵਾਈ ਦੇ ਥੱਲੇ ਹੀ ਉਹ ਹੋਣਾ ਚਾਹੀਦਾ ਪਹਿਲਾ। ਤੇ ਦੂਜਾ, ਭਾਵੇਂ ਕਿਸਾਨੀ ਅੰਦੋਲਨ 'ਚ ਜੋ ਕਿਸਾਨਾਂ ਦੀਆਂ ਮੰਗਾਂ ਉਹ ਵੀ ਸਾਡੇ ਵਾਸਤੇ ਅਹਿਮ ਹੈ, ਠੀਕ ਹੈ ਨਾ। ਇਹ ਬਾਕੀ ਇਹ ਹੈ, ਦੇਖੋ BBMB ਦਾ ਮੁੱਦਾ ਹੋ ਗਿਆ, ਭਾਵੇਂ ਯੂਨੀਵਰਸਿਟੀ ਦਾ ਮੁੱਦਾ, ਸਾਡੇ ਲਈ ਇਹ ਮੁੱਦੇ ਅਹਿਮ ਹੈ। ਦੇਖੋ ਅਸੀਂ ਤਾਂ ਇਹ ਕਹਿੰਦੇ ਆ ਕਿਉਂਕਿ ਸ਼੍ਰੋਮਣੀ akali dal ਸ਼ੁਰੂ ਤੋਂ ਸ੍ਰੀ ਅਨੰਦਪੁਰ ਸਾਹਿਬ ਦੇ ਮਤੇ ਦੀ ਪ੍ਰੋੜਤਾ ਕਰਦਾ ਆਇਆ ਤੇ ਉਹ ਤੇ ਖੜ ਕੇ ਹੀ ਸ਼੍ਰੋਮਣੀ akali dal ਆਪਣੀ ਲੜਾਈ ਲੜੂਗਾ।
ਮਤਲਬ ਕਿ ਬੰਦੀ ਸਿੰਘਾਂ ਦੀ ਗੱਲ ਨਹੀਂ ਹੋਏਗੀ, ਕਿਉਂਕਿ ਮੈਨੂੰ ਉਮੀਦ ਸੀ ਕਿ ਸੋਹਾਣਾ ਸਾਹਿਬ ਬੰਦੀ ਸਿੰਘਾਂ ਦੀ ਗੱਲ ਕਰਨਗੇ, ਜਗਤਾਰ ਸਿੰਘ ਹਵਾਰਾ ਦੀ ਗੱਲ ਕਰਨਗੇ, ਜਿਹੜੇ ਨੌਜਵਾਨ ਸਜ਼ਾ।
ਦੇਖੋ ਮੈਂ ਕਹਿੰਦਾ ਆਜੋ ਆਜੋ, ਉਸੇ ਗੱਲ ਤੇ ਆਜੋ ਨਾ। ਭਾਈ ਬਲਵੰਤ ਸਿੰਘ ਜੀ ਰਾਜੋਆਣਾ ਸਾਹਿਬ, ਜੇਕਰ ਮਰਹੂਮ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਸਰਕਾਰ ਨਾ ਹੁੰਦੀ ਤਾਂ ਅੱਜ ਉਹ ਜਿੰਦਾ ਨਾ ਹੁੰਦੇ, ਕਿਉਂਕਿ ਉਹਨਾਂ ਨੂੰ ਫਾਂਸੀ ਦਾ ਆਰਡਰ ਹੋ ਗਿਆ ਸੀਗਾ। ਬਾਦਲ ਸਾਹਿਬ ਨੇ ਜੇਲ੍ਹ ਸੁਪਰਡੈਂਟ ਨੂੰ ਕਹਿਤਾ ਵੀ ਚਾਹੇ ਸਾਨੂੰ ਸਰਕਾਰ ਤੋੜਨੀ ਪੈ ਜੇ, ਛੱਡਣੀ ਪੈ ਜੇ, ਪਰ ਆਪਾਂ ਫਾਂਸੀ ਨਹੀਂ ਲਾਉਣੀ। ਸਿੱਧੇ ਸੈਂਟਰ ਨਾਲ ਤਾਲਮੇਲ ਕਰਿਆ ਔਰ ਉਹ ਫਾਂਸੀ ਦੀ ਸਜ਼ਾ ਅੱਜ ਤੱਕ ਰੋਕ ਲੱਗੀ ਹੋਈ ਹੈ।
ਪਰ ਉਸੇ ਬਲਵੰਤ ਸਿੰਘ ਰਾਜੋਆਣਾ ਸਾਹਿਬ ਨੂੰ ਬਚਾਉਣ ਦੇ ਲਈ ਚੱਲਦੇ ਸੰਘਰਸ਼ ਦੇ ਵਿੱਚ 18 ਸਾਲਾ ਜਸਵੰਤ ਸਿੰਘ ਚੌੜ ਸਿੱਧਵਾਂ ਦੀ ਗੋਲੀ ਲੱਗਣ ਦੇ ਨਾਲ ਮੌਤ ਹੋ ਜਾਂਦੀ ਆ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਦੇ ਵਿੱਚ 2012 ਦੇ ਵਿੱਚ।
ਦੇਖੋ ਮੇਰੀ ਗੱਲ ਨਾ ਇਹ ਨਾ ਤੁਸੀਂ ਜਿਹੜੀ ਇਹ ਗੱਲ ਕਰ ਰਹੇ ਹੋ, ਇਹ ਗੱਲਾਂ ਸਰਕਾਰਾਂ ਤੇ ਥੋਪੀਆਂ ਜਾਂਦੀਆਂ ਅਕਸਰ।
ਰਾਜ ਤਾਂ ਤੁਹਾਡਾ ਹੀ ਸੀ ਨਾ ਬਾਈ ਜੀ, ਇਸ ਦੇ ਵਿੱਚ ਥੋਪਣ ਦੀ ਤਾਂ
ਤੇ ਨਹੀਂ, ਮੈਂ ਕਹਿ ਰਿਹਾ ਤੁਹਾਨੂੰ ਵੀ ਰਾਜ ਸਾਡਾ ਸੀਗਾ, ਸਾਡੇ ਕੁਛ ਪੁਲਿਸ ਅਫਸਰ ਨੇ ਗਲਤੀ ਕਰੀ ਹੋਊਗੀ, ਠੀਕ ਹੈ ਨਾ, ਉਹਦਾ ਅਸੀਂ ਖਮਿਆਜਾ ਭੁਗਤ ਲਿਆ ਭਾਈ ਸਾਹਿਬ, ਉਹਦਾ ਖਮਿਆਜਾ ਅਸੀਂ ਜਿਹੜੀ ਨਾ ਇਹ ਲਾਓ ਵੀ ਕੋਈ ਬਾਦਲ ਸਾਹਿਬ ਨੇ ਥੋੜੀ ਕਿਹਾ ਸੀਗਾ ਵੀ ਇਹ ਕਰ ਦਿਓ, ਠੀਕ ਹੈ ਨਾ।
ਪੁਲਿਸ ਤੁਹਾਡੀ ਸੀ।
ਪਰ ਇਹ ਹੈ ਵੀ ਸ਼੍ਰੋਮਣੀ akali dal ਹਰੇਕ ਮੰਗ ਦੇ ਲਈ, ਹਰੇਕ ਪੰਜਾਬ ਦੇ ਮੁੱਦੇ ਲਈ ਸੁਹਿਰਦ ਹੈ।
ਜੇਕਰ ਮੈਂ ਹੁਣ ਇਸ ਵੀਡੀਓ ਦੀ ਸਮਾਪਤੀ ਵੱਲ ਜਾਂਦਾ, ਜੇਕਰ ਅਲਾਇੰਸ ਹੋ ਜਾਂਦਾ, ਇਕੱਠੇ ਬਹਿ ਜਾਂਦੇ ਹੋ, ਜੇਕਰ ਮੈਂ ਇੱਥੇ ਕਹਿ ਰਿਹਾ, ਸ਼੍ਰੋਮਣੀ akali dal ਆਪਣੇ ਆਪ ਨੂੰ ਵੱਡਾ ਭਰਾ ਕਹਿੰਦਾ ਰਿਹਾ ਭਾਰਤੀ ਜਨਤਾ ਪਾਰਟੀ ਦਾ ਜਦੋਂ ਪਹਿਲਾਂ ਤੁਹਾਡਾ ਗੱਠਜੋੜ ਸੀ, ਹੁਣ ਹਾਲਾਤ ਬਦਲੇ ਨੇ, ਸਰਕਾਰ ਦੇ ਵਿੱਚ ਸੀ, ਹੁਣ ਸਰਕਾਰ ਤੋਂ ਦੂਰ ਹੋ, ਜ਼ਮਾਨਤਾਂ ਵੀ ਕਈ ਵਾਰ ਜ਼ਬਤ ਹੋ ਜਾਂਦੀਆਂ ਨੇ, ਐਲੀਗੇਸ਼ਨ ਵੱਡੇ ਨੇ, ਅਕਾਲ ਤਖਤ ਸਾਹਿਬ ਦੇ ਉੱਪਰ ਸੁਖਬੀਰ ਸਿੰਘ ਬਾਦਲ ਨੂੰ ਜਾਣਾ ਪਿਆ ਸਵਾਲਾਂ ਦੇ ਕਟਹਿਰੇ ਦੇ ਵਿੱਚੋਂ। ਹੁਣ ਵੱਡਾ ਭਰਾ ਹੀ ਬਣ ਕੇ ਆਉਂਗੇ ਜਾਂ ਫਿਰ ਛੋਟਾ ਭਰਾ ਬਣ ਕੇ ਨਾਲ BJP ਦੇ ਚੱਲਣ ਦੇ ਲਈ ਤਿਆਰ ਹੋ, ਸੀਟਾਂ ਤੌਰ ਤੇ ਜੇਕਰ ਮੈਂ ਗੱਲ ਕਰਾਂ ਵਿਧਾਨ ਸਭਾ ਦੀਆਂ?
ਦੇਖੋ ਪਹਿਲੀ ਗੱਲ ਤਾਂ ਇਸ ਵਿਸ਼ੇ ਤੇ ਜੇ ਗੱਲਬਾਤ ਨਹੀਂ ਹੋਈ, ਪਰ ਸ਼੍ਰੋਮਣੀ
ਨਿੱਜੀ ਤਜਰਬਾ ਦੱਸ ਦਿਓ, ਨਿੱਜੀ ਰਾਏ ਦੱਸ ਦਿਓ।
ਨਿੱਜੀ ਰਾਏ ਤਾਂ ਇਹ ਹੈ ਵੀ ਸ਼੍ਰੋਮਣੀ Akali Dal ਦੇਖੋ ਪੰਜਾਬੀਆਂ ਦੀ ਖੇਤਰੀ ਪਾਰਟੀ ਹੈ, ਜਿਹੜਾ ਖੇਤਰ ਦਾ ਲੀਡਰ ਹੈ, ਖੇਤਰ ਦੀ ਪਾਰਟੀ ਹੈ, ਉਹ ਉਹੀ ਵੱਡਾ ਰਹੂ। ਦੇਖੋ ਸਾਡਾ ਕੋਈ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਸਾਡਾ ਕੋਈ ਇਸ ਗੱਲ ਵਿਸ਼ੇ ਤੇ ਸਰਕਾਰਾਂ ਬਣਾਉਣਾ ਨਾ ਬਣੇ, ਭਾਵੇਂ ਸਾਡੀ ਸਰਕਾਰ 2032 ਚ ਬਣੇ, 27, ਵੈਸੇ ਮਾਹੌਲ ਇਹੋ ਜਿਹਾ ਬਣ ਰਿਹਾ 27 ਚ ਬਹੁਤ ਵਧੀਆ ਰਿਜ਼ਲਟ ਆਉਣਗੇ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਸੀਐਮ ਬਣਨਗੇ। ਪਰ ਕਿਤੇ ਵੀ ਇਹ ਨਹੀਂ ਹੋਊਗਾ ਵੀ ਸਮਝੌਤਾ, ਦੇਖੋ ਕੋਸ਼ਿਸ਼ਾਂ ਹੋ ਲੀਆਂ, ਠੀਕ ਹੈ, ਸਾਡੇ ਇੱਥੋਂ ਲੈ ਕੇ ਤਖਤ ਸਾਹਿਬ ਤੱਕ ਜਿਹੜੇ ਸੀਗੇ ਉਹਨਾਂ ਤੇ ਕਬਜ਼ਾ ਕਰਨ ਦੀਆਂ ਕੋਸ਼ਿਸ਼ਾਂ ਹੋ ਲੀਆਂ, ਸ਼੍ਰੋਮਣੀ Akali Dal ਨੂੰ ਖਤਮ ਕਰਨ ਦੀਆਂ ਕੋਸ਼ਿਸ਼ਾਂ ਹੋ ਲੀਆਂ। ਜਦ ਇਸ ਦੌਰ 'ਚ ਨੂੰ ਅਸੀਂ ਨਿਕਲ ਕੇ ਫੇਰ ਚੜ੍ਹਦੀ ਕਲਾ ਵੱਲ ਨੂੰ ਜਾ ਰਹੇ ਹਾਂ ਤਾਂ ਸਾਨੂੰ ਕੋਈ ਪਰਵਾਹ ਨਹੀਂ, ਸਮਝੌਤਾ ਹੋਏ ਸਮਝੌਤਾ ਨਾ ਹੋਏ, ਸ਼੍ਰੋਮਣੀ Akali Dal ਦੇ ਜੁਝਾਰੂ ਵਰਕਰ, ਲੀਡਰ, ਆਗੂ ਤਿਆਰ ਹੈ ਮੈਦਾਨ 'ਚ।
ਸਰਕਾਰ ਬਣਾਉਣ ਦਾ ਦਾਅਵਾ ਕੀਤਾ, 2027 ਚ ਕਿੰਨੀਆਂ ਸੀਟਾਂ ਦੇਖ ਰਹੇ ਹੋ Akali Dal ਨੂੰ?
ਦੇਖੋ ਜਿਸ ਤਰ੍ਹਾਂ ਹੁਣ ਮਾਹੌਲ ਚੱਲ ਰਿਹਾ, ਜਿਵੇਂ ਅੱਜ ਦੇਖੋ ਸਭ ਤੋਂ ਵੱਡੀ ਗੱਲ ਹੜ੍ਹਾਂ ਨੇ ਇੱਕ ਗੱਲ ਤੈਅ ਕਰਤੀ, ਜਿਹੜੀ ਪੰਜਾਬ ਦੀ ਖੇਤਰੀ ਪਾਰਟੀ, ਠੀਕ ਹੈ ਨਾ, ਉਹਦਾ ਪਤਾ ਲੱਗ ਗਿਆ ਵੀ ਯਾਰ ਖੇਤਰੀ ਪਾਰਟੀ ਕੀ ਹੁੰਦੀ ਹੈ, ਸੈਂਟਰ ਵਾਲੀਆਂ ਕੀ ਹੁੰਦੀਆਂ। ਅੱਜ ਜਿਹੜਾ ਖੇਤਰੀ ਪਾਰਟੀ ਦਾ ਲੀਡਰ ਸੀਗਾ ਉਹ ਲੋਕਾਂ ਦੇ ਵਿੱਚ ਗਿਆ ਔਰ ਲੋਕਾਂ ਦੀ ਇਹ ਨਹੀਂ ਹੈ ਵੀ ਉੱਥੇ ਕਹੀ ਚੱਕ ਕੇ ਲੱਗੇ, ਇਹ ਨਹੀਂ ਹੈ ਵੀ ਉੱਥੇ ਜਾ ਕੇ ਜੀ ਨਾਟਕ ਕਰਿਆ, ਦੋ ਥੈਲੇ ਚੱਕ ਕੇ ਸਾਈਡ ਤੇ ਰੱਖਦੇ। ਉਹਨੇ ਕਿਹਾ ਯਾਰ ਮਦਦ ਦੱਸੋ, ਜੋ ਤੁਹਾਨੂੰ ਲੋੜ ਆ ਦੱਸੋ। ਉਹ ਕਈ ਜਗ੍ਹਾ ਗੱਲ ਹੋਈ ਵੀ ਜੀ ਤੁਸੀਂ ਆ ਗਏ ਜੀ ਆ ਸਾਡੇ ਨਾਲ ਇਹ ਕਰਾਓਗੇ, ਤਾਂ ਸਾਡੇ ਪ੍ਰਧਾਨ ਜੀ ਸਾਹਿਬ ਦਾ ਸਵਾਲ ਪਤਾ ਕੀ ਸੀਗਾ ਜਵਾਬ, ਉਹ ਕਹਿੰਦੇ ਯਾਰ ਵੀ ਮੈਂ ਤੋਂ ਮਦਦ ਦੱਸੋ ਤੁਸੀਂ, ਤੁਹਾਨੂੰ ਡੀਜ਼ਲ ਦੀ ਲੋੜ ਹੈ, ਤੁਹਾਨੂੰ ਉਹਦੀ ਲੋੜ ਹੈ, ਹੋਰ ਸਮਾਨ ਦੀ, ਤੁਹਾਨੂੰ ਜਿਸ ਵੀ ਚੀਜ਼ ਦੀ ਲੋੜ ਹੈ ਉਹ ਮੈਨੂੰ ਦੱਸੋ, ਮੈਂ ਉਹ ਤੁਹਾਡੀ ਪੂਰੀ ਕਰੂੰਗਾ। ਮੇਰਾ ਕੰਮ ਇਹ ਥੋੜ੍ਹੀ ਹੈ ਵੀ ਮੈਂ ਚੱਕ ਕੇ ਇੱਥੇ ਥੈਲੇ ਲਾਵਾਂ। ਸੋ ਇਸ ਕਰਕੇ ਕਈ ਸਾਡੇ ਥੈਲੀ ਲਾਉਣ ਲੱਗੇ, ਕਈ ਕਈਆਂ ਚੱਕ ਕੇ ਹੀ ਖੜ ਗਏ। ਦੇਖੋ ਭਲੇ ਮਾਨਸੋ, ਕਈ ਮੰਤਰੀ ਵੀ ਮੂਰੀਆਂ ਚੜਾਈ ਫਿਰੀ ਗਏ। ਯਾਰ ਉਹਨਾਂ ਦਾ ਕੰਮ ਉਹ ਥੋੜ੍ਹੀ ਤਾਂ ਉਹਨਾਂ ਦਾ ਡਾਇਰੈਕਸ਼ਨ ਦੇਣੀ ਤੀ, ਉਹਨਾਂ ਦਾ ਸਰਕਾਰ ਚਲਾਉਣੀ ਆ, ਉਹਨਾਂ ਨੇ ਤਾਂ ਹੜ੍ਹਾਂ ਨੂੰ ਠੱਲਣ ਦੇ ਲਈ ਕੰਮ ਕਰਨੇ ਸੀਗੇ, ਕਈਆਂ ਚੱਕਣੀਆਂ ਨਹੀਂ ਸੀਗੀਆਂ। ਤਾਂ ਸੁਖਬੀਰ ਸਿੰਘ, ਮੈਂ ਕਹਿੰਦਾ ਹਾਲਾਤ ਹੀ ਬਦਲ ਗਏ ਜੀ ਹੁਣ ਤਾਂ।
ਕਿੰਨੀਆਂ ਸੀਟਾਂ ਲੈ ਕੇ ਆ ਰਹੇ ਹੋ?
ਹੁਣ ਦੇਖਿਓ ਤੁਸੀਂ ਬਾਬਾ ਨਾਨਕ ਚੜ੍ਹਦੀ ਕਲਾ ਵੱਲ ਨੂੰ ਤੋਰ ਰਿਹਾ। ਔਰ ਦੇਖੋ ਝੂਠ ਬਹੁਤੀ ਦੇਰ ਨਹੀਂ ਚੱਲਦਾ। ਪਹਿਲੇ ਆਏ ਹਰ ਘਰ ਨੌਕਰੀ ਵਾਅਦਾ ਕਰਕੇ ਆ ਗਏ, ਦੂਜੇ ਆਏ ਕਹਿੰਦੇ ਬਦਲਾਅ ਦੇਵਾਂਗੇ, ਬਦਲਾਅ ਤੁਹਾਡੇ ਸਾਹਮਣੇ ਹੈ। ਅੱਜ ਧੀਆਂ ਭੈਣਾਂ ਤੇ ਵੀ ਪਰਚੇ ਹੋ ਗਏ, ਅੱਜ ਮਾਸਟਰ ਵੀ ਕੁੱਟੇ ਜਾ ਰਹੇ ਹੈ, ਅੱਜ ਡਾਕਟਰ ਵੀ ਕੁੱਟੇ ਜਾ ਰਹੇ ਹੈ, ਅੱਜ ਮੈਂ ਕਹਿੰਦਾ ਪੰਜਾਬ ਰੋਡਵੇਜ਼ ਦੇ ਕਰਮਚਾਰੀ ਵੀ ਕੁੱਟੇ ਜਾ ਰਹੇ ਹੈ।
ਹਰ ਘਰ ਨੌਕਰੀ ਦਾ ਵਾਅਦਾ ਕਰਨੇ ਵਾਲੀ ਸ਼ਖਸੀਅਤ ਛੇਤੀ ਹੀ ਤੁਹਾਡੇ ਕੋਲ ਵੀ ਬੈਠੀ ਹੋ ਸਕਦੀ ਹੈ।
ਦੇਖੋ ਇਹ ਵੱਡੇ ਫੈਸਲੇ ਆ, ਵੱਡੇ ਫੈਸਲੇ ਜਦੋਂ ਬੈਠਣਗੇ ਦੇਖਾਂਗੇ।
ਜੀ ਬਹੁਤ ਬਹੁਤ ਸ਼ੁਕਰੀਆ ਬਾਈ ਜੀ।
ਧੰਨਵਾਦ ਜੀ।
ਸੋ ਬਿਲਕੁਲ ਹਾਲੇ ਅਫੀਸ਼ੀਅਲ ਤੌਰ ਤੇ ਇਸ ਅਕਾਲੀ ਭਾਜਪਾ ਗੱਠਜੋੜ ਨੂੰ ਲੈ ਕੇ ਕੋਈ ਵੀ ਗੱਲਬਾਤ Akali Dal ਦੇ ਵਿੱਚ ਨਹੀਂ ਚੱਲ ਰਹੀ, ਪਰ ਭਵਿੱਖ ਦੇ ਸੰਦਰਭ ਦੇ ਵਿੱਚ ਆਖਰ ਕੀ ਹੋਣ ਵਾਲਾ ਹੈ? ਕੀ Akali Dal ਭਾਰਤੀ ਜਨਤਾ ਪਾਰਟੀ 2027 ਦੀਆਂ ਚੋਣਾਂ ਇਕੱਠੇ ਹੋ ਕੇ ਲੜਨਗੇ ਜਾਂ ਫਿਰ ਇਹ ਇੱਕ ਸਮੇਂ ਇਕੱਠੀਆਂ ਰਹੀਆਂ ਦੋਵੇਂ ਸਿਆਸੀ ਪਾਰਟੀਆਂ ਅਲੱਗ-ਅਲੱਗ 2027 ਦੇ ਵਿੱਚ ਆਪਣੀ ਕਿਸਮਤ ਅਜਮਾਉਣਗੀਆਂ? ਇਹ ਤਾਂ ਆਉਣ ਵਾਲਾ ਵਕਤ ਹੀ ਦੱਸੇਗਾ। ਧੰਨਵਾਦ।